ਬੱਸ ਨੇ ਬਿਜਲੀ ਦਾ ਖੰਭਾ ਤੋੜਿਆ, 50-60 ਸ਼ਰਧਾਲੂ ਬਾਲ-ਬਾਲ ਬਚੇ। ਬਿਜਲੀ ਸਿਸਟਮ 'ਚ ਸੁਧਾਰ ਲਈ ਪਾਵਰਕਾਮ ਨੂੰ ਹੈ ਕਰੋੜਾਂ ਦੇ ਫੰਡਾਂ ਦੀ ਲੋੜ। ਤੇ ਹੁਣ ਆ ਗਈ ਜਿਹੜੀ ਮੇਨ ਮੁੱਦੇ ਵਾਲੀ ਗੱਲ ਹੈ, ਜਿਹੜੀਆਂ 6-600 ਯੂਨਿਟਾਂ ਫ੍ਰੀ ਦਿੱਤੀਆਂ ਸੀ ਤੇ 2-2, 4-4 ਮੀਟਰ ਲਵਾ ਕੇ ਲੋਕਾਂ ਨੇ ਸਾਰੀ ਫ੍ਰੀ ਕਰਾ ਲਈ। ਤਾਂ ਥੋੜ੍ਹੇ ਦਿਨ ਪਹਿਲਾਂ ਰਿਪੋਰਟ ਆਈ ਸੀ ਵੀ ਚੋਰੀ ਵਧੀ ਹੈ ਘਟਣ ਦੀ ਬਜਾਏ। ਪਰ ਜਿਹਦੇ ਬੰਦੇ 400 ਯੂਨਿਟ ਫ੍ਰੀ, 600 ਯੂਨਿਟ ਫ੍ਰੀ ਸੀ, ਉਹਨੇ ਕੁੰਡੀ ਲਾ ਕੇ ਉਰਾਂ ਪਰਾਂ ਤੋਂ ਹੋਰ ਜੁਗਾੜ ਕਰ ਲਿਆ ਵੀ 600 ਤੱਕ ਮੀਟਰ ਵਰਤਾਂਗੇ, ਉਦੋਂ ਬਾਅਦ ਆਪਾਂ ਕੁੰਡੀ ਵਾਲੀ ਵਰਤਾਂਗੇ। ਹੁਣ ਉਹਦਾ ਜਿਹੜਾ ਇਹ ਪੰਜਾਬ ਨੂੰ ਤੋਹਫਾ ਮਿਲ ਰਿਹਾ ਇੱਕ, ਇਹ ਮੇਨਲੀ ਦੋ ਡਿਵੀਜ਼ਨਾਂ 'ਚ ਮਿਲਣਾ। ਹੁਣ ਬਿਜਲੀ ਨਿਗਮ ਦੀਆਂ ਦੋ ਡਿਵੀਜ਼ਨਾਂ ਤੇ ਹੋ ਰਹੀ ਹੈ ਨਿੱਜੀਕਰਨ ਦੀ ਤਿਆਰੀ। ਮੇਰੀਆਂ ਪੁਰਾਣੀਆਂ ਵੀਡੀਓਜ਼ ਕੱਢ ਕੇ ਵੇਖਿਓ, ਮੈਂ ਕਿਸੇ ਨਾ ਕਿਸੇ ਗੱਲ ਪੱਕਾ ਕਹੀ ਹੈ ਵੀ ਜਦੋਂ ਇਹਨਾਂ ਨੇ ਫ੍ਰੀ ਕੀਤੀ ਸੀ, ਜਦੋਂ ਮਹਿਕਮੇ ਕੋਲ ਪੈਸੇ ਨਹੀਂ ਹੋਣਗੇ ਤਾਂ ਪ੍ਰਾਈਵੇਟ ਹੋਊਗਾ। ਪ੍ਰਾਈਵੇਟ ਇਹਨਾਂ ਨੇ ਕਿਵੇਂ ਨਾ ਕਿਵੇਂ ਕਰਕੇ, ਕਿਉਂਕਿ ਗੰਗਾਧਾਰੀ ਸ਼ਕਤੀਮਾਨ ਹੈ ਤਾਂ ਆਪਾਂ ਵੇਖ ਲਿਆ ਜਦੋਂ ਕਿਸਾਨ ਉਠਾਏ ਸੀ ਇਹਨਾਂ ਨੇ ਵੀ ਉਹ ਮੋਦੀ ਤੇ ਇਹ ਕੇਜਰੀਵਾਲ ਭਾਈ ਭਾਈ ਹੈ, ਤੇ ਅੰਬਾਨੀ ਅਡਾਨੀ ਕੋਲ ਹੀ ਇਹਦਾ ਹੌਲੀ ਹੌਲੀ ਚਾਰਜ ਪਹੁੰਚ ਜਾਣਾ, ਜੇ ਮਰਜ਼ੀ ਪਹੁੰਚ ਜੇ। ਹੁਣ ਖਰੜ ਤੇ ਲਾਲੜੂ ਡਿਵੀਜ਼ਨ ਆ ਜਿਹੜਾ, ਇਹ ਦੋ ਡਿਵੀਜ਼ਨਾਂ ਨੂੰ ਤਿਆਰੀ ਹੈ ਪ੍ਰਾਈਵੇਟ ਕਰਨ ਦੀ, ਇਹਨਾਂ ਨੇ ਹਨੇਰ ਸਵੇਰ ਕਰ ਦੇਣੀ ਹੈ। ਕਰਦੇ ਕਰਾਉਂਦੇ ਜੀ ਇਹ 2027 ਤੱਕ ਜਾਂਦੇ ਜਾਂਦੇ, ਜਾਂਦੀ ਹੈ, ਆਉਣਾ ਤਾਂ ਹੈ ਨਹੀਂ ਦੇਖੋ ਮੁੜ ਕੇ, ਤੇ ਜਾਂਦੇ ਜਾਂਦੇ ਇਹ ਕੁਛ ਨਾ ਕੁਛ ਇਹੋ ਜਿਹਾ ਵਿੱਢ ਜਾਣਗੇ ਜਿਹੜਾ ਗਾਹਾਂ ਵਾਲੀਆਂ ਆਉਣ ਵਾਲੀਆਂ ਜਨਰੇਸ਼ਨ, ਜਿਹੜੇ ਹੁਣ ਕਹਿ ਦੇਣਾ ਵੀ ਅਸੀਂ ਫ੍ਰੀ ਬਿਜਲੀ ਮਿਲਦੀ ਆ ਸਾਨੂੰ ਜਾਂ 8 ਰੁਪਏ 9 ਰੁਪਏ ਮਿਲਦੀ ਆ, ਫਿਰ ਉਹ 20 ਰੁਪਏ ਦੇਣ ਭਾਵੇਂ 25 ਰੁਪਏ ਦੇਣ, ਕਿਉਂਕਿ ਉਹਨਾਂ ਦੀ ਕੋਈ ਹੋਣੀ ਆ ਉਹ ਬਿਜਲੀ ਪ੍ਰਾਈਵੇਟ ਵਾਲਿਆਂ ਦੀ। ਫਿਰ ਆਪਾਂ ਕੁਛ ਕਰ ਨਹੀਂ ਸਕਦੇ ਉਸ ਚੀਜ਼ ਦੇ। ਹੁਣ ਭੱਜ ਕੇ ਆਪਾਂ ਕਹਿ ਦਿੰਦੇ ਹਾਂ ਵੀ 1 ਮੀਟਰ ਹੋਰ ਭਰੇ ਗਏ, ਦੋ ਲਵਾ ਲਾਂਗੇ, ਆਪਾਂ ਨੂੰ 1200 ਮਿਲ ਜਾ ਕਰੂ ਫ੍ਰੀ। ਸੋ ਇਹ ਫ੍ਰੀ ਦਾ ਨੁਕਸਾਨ ਇੱਥੇ ਪਤਾ ਲੱਗਦਾ ਮਗਰੋਂ। ਜਿਵੇਂ ਹੁਣ ਬੱਸਾਂ ਦਾ ਲਾ ਲਓ, ਬੱਸਾਂ 'ਚ ਵੀ ਇਹੀ ਸਮੱਸਿਆ ਆ ਗਈ ਵੀ ਫ੍ਰੀ ਦੀਆਂ ਚੜ੍ਹਾਉਂਦੇ ਆ ਉਹ ਬੁੜੀਆਂ ਨੂੰ, ਤੇ ਬੁੜੀਆਂ ਵੀ ਆਧਾਰ ਕਾਰਡ ਲੈ ਕੇ ਬਹਿ ਜਾਂਦੀਆਂ ਵੀ ਨਾ ਵੀ ਆਹ ਥੋੜ੍ਹੇ ਦਿਨ ਪਹਿਲਾਂ ਵੀ ਖਬਰ ਆਈ ਸੀਗੀ ਇੱਕ ਵੀ ਉਹਨੇ ਪਹਿਲਾਂ ਟਿਕਟ ਕਟਾ ਲਈ, ਜਦੋਂ ਟਿਕਟ ਕੱਟਤੀ ਉਹਨੇ ਮੁੜ ਕੇ ਆਧਾਰ ਕਾਰਡ ਕੱਢਤਾ ਮਗਰੋਂ। ਮਗਰੋਂ ਇਹਨਾਂ ਲੜ ਪਈ ਵੀ ਤੂੰ ਮੇਰੀ ਟਿਕਟ ਕਿਉਂ ਕੱਟੀ, ਪਹਿਲਾਂ ਆਧਾਰ ਕਾਰਡ ਵਿਖਾਇਆ ਨਹੀਂ ਉਹਨੇ, ਮਗਰੋਂ ਆਧਾਰ ਕਾਰਡ ਕੱਢ ਲਿਆ। ਤੇ ਮੁੜ ਕੇ ਇਹਦੇ ਸਾਰੀਆਂ ਪ੍ਰਾਈਵੇਟ ਇਹ ਵੀ ਹੋਣਗੀਆਂ, ਪ੍ਰਾਈਵੇਟ ਇਹ ਵੀ ਸਾਰੀਆਂ, ਕਿਉਂਕਿ ਸਰਕਾਰੀਆਂ ਤਾਂ ਖਤਮ ਹੀ ਹੋ ਰਹੀਆਂ। ਜਿਹੜੀ ਬੱਸ ਟੁੱਟ ਜਾਂਦੀ ਹੈ, ਭੱਜ ਜਾਂਦੀ ਹੈ, ਉਹਨੂੰ ਅੰਦਰ ਲਾ ਆਉਂਦੇ, ਕੋਈ ਮਹਿਕਮੇ ਕੋਲ ਪੈਸੇ ਨਹੀਂ ਉਹਨੂੰ ਰਿਪੇਅਰ ਕਰਾਉਣ ਵਾਸਤੇ। ਤੇ ਪ੍ਰਾਈਵੇਟ ਹੋ ਜਾਣਗੀਆਂ, ਫਿਰ ਤੁਸੀਂ ਲਿਟੀ ਜਾਓ ਜਿੱਥੇ ਜੇ ਪ੍ਰਾਈਵੇਟ ਵਾਲਾ ਕਹੂਗਾ ਵੀ ਚੜ੍ਹਦਾ ਚੜ੍ਹ ਜਾ, ਨਹੀਂ ਪਾਸੇ ਹੋ ਕੇ ਬਹਿ ਜਾ, ਤੇ ਫਿਰ ਲੋਕਾਂ ਨੂੰ ਅਕਲ ਆ ਜੂ ਵੀ ਫ੍ਰੀ ਵਾਲੀ ਚੀਜ਼ ਦਾ ਕੀ ਫਾਇਦਾ ਹੁੰਦਾ ਤੇ ਕੀ ਨੁਕਸਾਨ ਹੁੰਦਾ। ਇਹ ਲੋਕਾਂ ਦੀ ਇੱਕ ਜਿਹੜੀ ਮਤਲਬ ਮੈਜੋਰਿਟੀ ਲੋਕਾਂ ਦੀ ਇਹ ਮਾਨਸਿਕਤਾ ਬਣੀ ਵੀ ਹੈ ਵੀ ਸਾਨੂੰ ਚੀਜ਼ ਫ੍ਰੀ ਦੇ ਦਿਓ, ਤੇ ਸਰਕਾਰਾਂ ਨੇ ਵੀ ਆਪਾਂ ਨੂੰ ਫ੍ਰੀ ਦੇ ਦੇ ਕੇ ਭਿਖਾਰੀ ਬਣਾ ਰੱਖਿਆ ਹੈਗਾ। ਆਪਾਂ ਇਹ ਨਹੀਂ ਕਹਿੰਦੇ ਵੀ ਸਾਨੂੰ ਕੰਮ ਦੇ ਦਿਓ, ਸਾਨੂੰ ਰੁਜ਼ਗਾਰ ਮਿਲ ਜੂ, ਪੈਸੇ ਮਿਲਣਗੇ, ਅਸੀਂ ਆਪੇ ਆਪਦੀ ਮਰਜ਼ੀ ਦੀ ਚੀਜ਼ ਲੈ ਲਾਂਗੇ। ਜੇ ਤੇ 100 ਰੁਪਿਆ ਹੋਊਗਾ ਜੇਬ 'ਚ, ਚਾਹੇ ਮਰਸੀਡੀਜ਼ ਵਾਲੀ ਬੱਸ ਤੇ ਚੜ੍ਹ ਜਾ, ਚਾਹੇ ਰੋਡਵੇਜ਼ ਤੇ ਚੜ੍ਹ ਜਾ, ਬੰਦੇ ਦੀ ਆਪਦੀ ਮਰਜ਼ੀ ਹੈ, ਝਾਕਣ ਦੀ ਲੋੜ ਨਹੀਂ ਇਸ ਚੀਜ਼ ਦੀ।